ਹੈਲੋ, ਅੱਜ ਮਿਤੀ 19/5/2024, ਟਾਈਮ ਤਕਰੀਬਨ 8:30 ਦਾ ਜੀ। ਆਹ ਦੇਖੋ, ਕੱਲ੍ਹ ਵੀ ਮੈਂ ਵੀਡੀਓ ਪਾਈਆਂ ਸੀਗੀਆਂ। ਆਹ ਦੇਖੋ ਕਿੱਦਾਂ ਟਰੈਕਟਰ ਲੱਗੇ ਹੋਏ ਆ। ਦਫਾ 4 ਦੀ ਜ਼ਮੀਨ ਦੇ ਵਿੱਚ ਤਿੰਨ ਟਰੈਕਟਰ ਉਹ ਲੱਗੇ ਆ, ਤਿੰਨ ਉਹ ਲੱਗੇ, 6 ਤਾਂ ਇੱਕ 7, 8, 2, 10 ਤੇ ਇੱਕ ਉਹ ਜਾ ਰਿਹਾ 11, 11, 12 ਟਰੈਕਟਰ ਲੱਗੇ ਹੋਏ ਆ ਦਫਾ 4 ਦੀ ਜ਼ਮੀਨ ਦੇ ਵਿੱਚ, ਜਦੋਂ ਕਿ ਇੱਥੇ ਮਾਈਨਿੰਗ ਨਹੀਂ ਹੋ ਸਕਦੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਟਰੈਕਟਰ ਲੱਗੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿੱਦਾਂ ਟਰੈਕਟਰ ਲੱਗੇ ਆ ਜੀ। ਧੜਾ ਧੜ ਟਰੈਕਟਰ ਮਾਈਨਿੰਗ ਕਰ ਰਹੇ ਆ ਜੀ ਇੱਥੇ ਦਫਾ 4 ਦੀ ਜ਼ਮੀਨ ਦੇ ਵਿੱਚ। ਇੱਥੇ ਕੋਈ ਸੁਣਵਾਈ ਨਹੀਂ ਕਰ ਰਿਹਾ ਹੈ। ਮੈਂ ਮਾਈਨਿੰਗ ਵਿਭਾਗ ਤੇ police ਵਿਭਾਗ ਨੂੰ ਕਹਿ ਰਿਹਾ, ਦਫਾ 4 ਦੀ 73, 74, 75 ਮਸੀਲ ਦੇ ਵਿੱਚ ਆਹ ਟਰੈਕਟਰ ਲੱਗੇ ਹੋਏ ਆ। ਮੈਂ ਮਾਈਨਿੰਗ ਵਿਭਾਗ ਤੇ police ਵਿਭਾਗ ਨੂੰ ਕਹਿ ਰਿਹਾ ਵੀ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕਰੋ। ਜੇ ਤੁਸੀਂ ਨਹੀਂ ਕਾਰਵਾਈ ਕਰਨੀ ਤਾਂ ਮੈਂ Punjab and Haryana High Court ਦਾ ਦਰਵਾਜ਼ਾ ਖੜਕਾਵਾਂਗਾ ਜਾ ਕੇ। ਮੈਂ ਬਾਰ-ਬਾਰ ਵੀਡੀਓ ਪਾ ਪਾ ਤੇ ਥੱਕ ਚੁੱਕਾ, ਕੱਲ੍ਹ ਹੀ ਵੀਡੀਓ ਪਾਈ ਹੈ। ਇੱਥੇ police ਵਿਭਾਗ ਤੇ ਮਾਈਨਿੰਗ ਵਿਭਾਗ ਕੋਈ ਸੁਣਵਾਈ ਨਹੀਂ ਕਰ ਰਿਹਾ। ਮੈਂ police ਵਿਭਾਗ ਤੇ ਮਾਈਨਿੰਗ ਵਿਭਾਗ ਨੂੰ ਕਹਿੰਦਾ ਵੀ ਇਹਨਾਂ ਦੇ ਵਿਰੁੱਧ ਟਰੈਕਟਰਾਂ ਨੂੰ ਆ ਕੇ ਰੋਕਿਆ ਜਾਵੇ ਤੇ ਫੜਿਆ ਜਾਵੇ ਇਹਨਾਂ ਨੂੰ। ਜੇ ਤੁਸੀਂ ਨਹੀਂ ਕਾਰਵਾਈ ਕਰਨੀ ਤਾਂ ਮੈਂ Punjab and Haryana High Court ਦਾ ਤੁਹਾਡੇ ਖਿਲਾਫ ਬਾਈ ਨੇਮ ਰਿਟ ਪਾਵਾਂਗਾ ਜਾ ਕੇ। ਮਾਈਨਿੰਗ ਵੀ ਰਾਤ ਨੂੰ ਹੋ ਰਹੀ ਹੈ ਧੜਾ ਧੜ, ਤੁਸੀਂ ਕੋਈ ਐਕਸ਼ਨ ਨਹੀਂ ਲੈ ਰਹੇ ਹੈ ਜੀ। ਮਾਈਨਿੰਗ ਵਿਭਾਗ ਤੇ police ਵਿਭਾਗ ਕੋਈ ਐਕਸ਼ਨ ਨਹੀਂ ਲੈ ਰਿਹਾ। ਮੇਰੀ ਮਾਈਨਿੰਗ ਵਿਭਾਗ ਤੇ police ਵਿਭਾਗ ਨੂੰ ਬੇਨਤੀ ਹੈ ਕਿ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਟਰੈਕਟਰਾਂ ਨੂੰ ਰੋਕਿਆ ਜਾਵੇ। 15-15 ਟਰੈਕਟਰ ਲੱਗਦੇ ਆ। ਮੈਂ ਕੱਲ੍ਹ ਵੀ ਕਹਿ ਰਿਹਾ ਸੀਗਾ, ਅੱਜ ਫਿਰ ਬੇਨਤੀ ਕਰ ਰਿਹਾ, ਪਰ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ, ਤੁਹਾਡੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਹੈ। ਮੈਂ ਆਪ ਨੂੰ ਫੇਰ ਦੁਬਾਰਾ ਇੱਕ ਵਾਰੀ ਬੇਨਤੀ ਹੱਥ ਜੋੜ ਕੇ ਕਰਦਾ ਕਿ ਇਹਨਾਂ ਵਿਰੁੱਧ ਆ ਕੇ ਰੋਕਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਨਹੀਂ ਕਾਰਵਾਈ ਕਰਾਂਗੇ ਤਾਂ ਮਾਈਨਿੰਗ ਦੇ ਖਿਲਾਫ ਵੀ ਤੇ ਮੈਂ ਜੇ ਟਰੈਕਟਰਾਂ ਦੇ ਖਿਲਾਫ ਵੀ, ਤੁਹਾਡੇ ਖਿਲਾਫ ਵੀ, ਮੈਂ ਮਾਈਨਿੰਗ ਵਿਭਾਗ ਦੇ ਖਿਲਾਫ ਵੀ Punjab and Haryana High Court ਦੇ ਬਾਈ ਨੇਮ ਰਿਟ ਪਾਵਾਂਗਾ। ਧੰਨਵਾਦ, ਧੰਨਵਾਦ।